ਹੁਣ ਬਾਈ ਕਈ ਬੰਦੇ ਵੇਖੇ ਹੋਣੇ ਤੁਸੀਂ, ਮਰੇ ਉੱਠ ਜਾਂਦੇ।
ਤੁਹਾਨੂੰ ਵੀ ਇਹੀ ਆਸ ਸੀ?
ਮੈਨੂੰ ਬਾਈ ਇਹੀ ਆਸ ਸੀ ਕਿ ਮੇਰੀ ਮੰਮੀ ਹੁਣ ਉੱਠੂਗੀ। ਮੈਨੂੰ ਬਾਈ ਬੜੀ ਐਕਸਾਈਟਮੈਂਟ ਸੀ ਵੀ ਮੇਰੀ ਮੰਮੀ ਉੱਠ ਜਾਣਾ, ਮੇਰੀ ਮੰਮੀ ਨੇ ਉੱਠ ਜਾਣਾ, ਵੀ ਉੱਠੂਗੀ। ਪਰ ਬਾਈ ਜੋ ਰੱਬ ਨੂੰ ਮਨਜ਼ੂਰ ਹੋਣਾ ਤੇ ਉਹੀ ਹੈ। ਕਈ ਵਾਰ ਰਜਾਈ 'ਚ ਸੁੱਤਾ ਹੋਵਾਂ ਤੇ ਮੇਰਾ ਸੁੱਤੇ ਸੁੱਤੇ ਦਾ ਰੋਣ ਨਿਕਲ ਜਾਂਦਾ, ਗੱਲਾਂ ਗੱਲਾਂ ਯਾਦ ਕਰ ਕਰਕੇ ਹੀ। ਫਿਰ ਜਦੋਂ ਬਾਈ ਮਤਲਬ ਮੰਮੀ ਦਾ ਸੰਸਕਾਰ ਹੁੰਦਾ ਸੀ, ਫਿਰ ਬਾਈ ਮੈਂ ਲੱਗ ਜਾਣਾ, ਮੈਨੂੰ ਖਿੱਚਦੇ ਸੀ ਸਾਰੇ ਹੀ। ਤੇ ਮੈਂ ਘੜੀ ਕੁ ਪਿੱਛੋਂ ਉਹਨਾਂ ਦੇ ਪੈਰਾਂ ਲਾਗੇ ਚਲ ਜਾਂਦਾ ਸੀ, ਮੈਂ ਪੈਰਾਂ ਤੇ ਸਿਰ ਰੱਖ ਕੇ ਤੇ ਰੋਣਾ ਸੀ ਵੀ ਮੇਰੀ ਮਾਂ ਮੋੜ ਦੇ ਰੱਬਾ, ਤੂੰ ਕੀ ਕਰਤਾ, ਤੇਰੀ ਮਾਂ ਨੀ ਨਾ ਹੈਗੀ, ਤੂੰ ਕਦੀ ਮਾਂ ਵੇਖੀ ਨੀ ਤੇ ਤੂੰ ਸਾਡੀ ਮਾਂ ਖੋਹ ਕੇ ਲੈ ਗਿਆ ਵਾ। ਇਹ ਮੈਨੂੰ ਚੀਜ਼ ਦਾ ਬੜਾ ਦੁੱਖ ਹੋਇਆ ਵੀ ਤੂੰ ਮੇਰੇ ਨਾਲ ਧੱਕਾ ਕੀਤਾ, ਨਿਰਾ ਹੀ ਧੱਕਾ। ਵੀ ਜੇ ਰੱਬ ਕਵੇ ਮੈਨੂੰ ਤੁਹਾਡਾ ਘਰ ਵੀ ਚਾਹੀਦਾ ਤੇ ਤੁਹਾਡੇ ਇੱਕ ਅੰਗ ਅੰਗ ਵੀ ਚਾਹੀਦਾ, ਇੱਕ ਇੱਕ, ਇੱਕ ਬਾਂਹ, ਇੱਕ ਲੱਤ, ਏਦਾਂ ਇੱਕ ਇੱਕ ਅੰਗ ਮੈਨੂੰ ਚਾਹੀਦਾ। ਤੇ ਮੈਂ ਬਾਈ ਉਹੀ ਦੇ ਕੇ ਆਪਣੀ ਮਾਂ ਨੂੰ ਪਾਉਣਾ ਸੀ ਪਹਿਲਾਂ ਦੇ, ਕਿ ਮੈਨੂੰ ਪਤਾ ਸੀ ਮੇਰੀ ਮਾਂ ਨੇ ਮੈਨੂੰ ਸਾਂਭ ਲੈਣਾ। ਅੰਦਰ ਮੈਂ ਝੁਰਦਾ ਰਹਿਣਾ ਬਾਈ, ਸਕੂਲੇ ਵੀ ਜੇ ਮੈਂ ਜਾਂਦਾ, ਮੈਂ ਕਦੀ ਕਿਤੇ ਰੋਣਾ, ਕਦੀ ਕਿਤੇ। ਤੇ ਮੈਂ ਤੇ ਕਹਿੰਦਾ ਮੈਨੂੰ ਮੇਰੀ ਮਾਂ ਮਿਲੇ, ਮੈਂ ਪੁੱਛਾਂ ਵੀ ਕੀ ਗੱਲ ਹੋਈ, ਤੂੰ ਤੇ ਮਾਂ ਮੈਨੂੰ ਦੱਸਿਆ ਵੀ ਨਹੀਂ। ਜਿੱਦਾਂ ਜਿੱਦਾਂ ਜ਼ਿੰਦਗੀ, ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਆ, ਉੱਥੋਂ ਤੱਕ ਤੇ ਮੈਂ ਆਪਣੀ ਮੰਮੀ ਨੂੰ ਯਾਦ ਕਰਦਾ ਰਹੂੰਗਾ, ਤੇ ਜਿੱਥੇ ਸਾਹ ਖਤਮ ਹੋ ਗਏ, ਉੱਥੇ ਫਿਰ ਰੱਬ ਰਾਖਾ।
ਓਹੋ।
ਤੇ ਬਾਈ ਮੇਰੇ ਨਾਲ ਮੋਹ ਵੀ ਘਟਾਉਣ ਲੱਗ ਪਏ ਸੀ 4-5 ਦਿਨ ਪਹਿਲਾਂ, ਪਿਆਰ।
ਕਿਉਂ? ਪਹਿਲਾਂ ਵੀ ਕੋਈ ਪ੍ਰੋਬਲਮ ਸੀ?